ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਰਾਤ ਆਪਾਂ ਆਨੰਦਪੁਰ ਸਾਹਿਬ ਪਹੁੰਚ ਗਏ ਸੀ ਅਤੇ ਇਕੱਠ ਬਹੁਤ ਜ਼ਿਆਦਾ ਸੀ, ਜਾਮ ਦੇ ਵਿੱਚ ਫਸ ਗਏ ਸੀ, ਤਾਂ ਫਿਰ ਆਪਾਂ ਨੂੰ ਉੱਥੇ ਤਾਂ ਕਿਤੇ ਰੂਮ ਮਿਲਿਆ ਨਹੀਂ ਹੈਗਾ। ਇੱਥੇ ਰੋਪੜ ਆਪਾਂ ਰੁਕਦੇ ਹੁੰਦੇ ਹਾਂ। ਇੱਥੇ ਜਿਹੜੇ ਹੋਟਲ ਵਾਲਿਆਂ ਕੋਲ ਆਪਾਂ ਰੁਕਦੇ ਹੁੰਦੇ ਹਾਂ, ਮਿੱਤਰ ਹੀ ਆ ਮੇਰਾ ਉਹ, ਅਤੇ ਮੈਂ ਇੱਥੇ ਜਦੋਂ ਵੀ ਆਉਣਾ ਤਾਂ ਜ਼ਿਆਦਾਤਰ ਮੈਂ ਉਹਦੇ ਕੋਲ ਹੀ ਰੁਕਦਾ। ਫਿਰ ਉਹਨੂੰ ਕਾਲ ਕਰ ਲਈ ਸੀ ਆਪਾਂ ਨੇ ਅਤੇ ਫਿਰ ਆਪਾਂ ਨੂੰ ਉਹਨੇ ਰੂਮ ਆਪਦੇ ਘਰ ਹੀ ਦੇ ਦਿੱਤਾ ਸੀ। ਵੈਸੇ ਉਹਦੇ ਹੋਟਲ ਦੇ ਵਿੱਚ ਰੂਮ ਸਾਰੇ ਬੁੱਕ ਸੀਗੇ ਅਤੇ ਘਰ ਦੇ ਉੱਪਰ ਇਹਨਾਂ ਦੇ 2-4 ਰੂਮ ਹੈਗੇ ਨੇ, ਉਹ ਇਹ ਐਮਰਜੈਂਸੀ ਦੇ ਦਿੰਦੇ ਹੁੰਦੇ ਆ, ਬਣਾਏ ਹੋਏ ਨੇ, ਅਤੇ ਆਪਾਂ ਉੱਥੇ ਰੁਕ ਗਏ ਸੀ। ਤੁਹਾਨੂੰ ਰੂਮ ਦਿਖਾਉਣੇ ਆ। ਲਓ ਜੀ, ਇਹ ਰੂਮ ਹੈ ਜਿਹੜਾ ਆਪਾਂ ਨੂੰ ਦਿੱਤਾ ਬਾਈ ਨੇ, ਦੇਖ ਸਕਦੇ ਹੋ। ਇਹ ਐਮਰਜੈਂਸੀ ਇਹਨਾਂ ਦੇ ਉੱਪਰ ਬਣਾਏ ਹੋਏ ਨੇ ਰੂਮ। ਐਮਰਜੈਂਸੀ ਕਈ ਵਾਰ ਕੋਈ ਜਾਣ ਪਛਾਣ ਦਾ ਆਉਂਦਾ ਤਾਂ ਇਹ ਉੱਪਰ ਦੇ ਦਿੰਦੇ ਨੇ ਰੂਮ। ਅਤੇ ਇਹ ਰੂਮ ਨੇ ਇੱਥੋਂ ਦੇ। ਨੀਚੇ ਕਹਿੰਦੇ ਜੀ ਸਾਡੀ ਆਪਦੀ ਰਿਹਾਇਸ਼ ਆ,
ਇਹਦਾ ਹੋਰ
ਸਾਹਮਣੇ ਘਰ ਨੇ ਇੱਧਰ।
ਇਹਦਾ ਵੀ ਕਰ ਦਾਂਗੇ।
ਗੱਡੀ ਨੀਚੇ ਲਾਤੀ ਸੀ। ਇਸ ਮੁੰਡੇ ਦਾ ਹੋਟਲ ਇੱਧਰ, ਸੋਨੂੰ ਇਹਦਾ ਨਾਂ, ਅਤੇ ਇੱਥੇ ਠਹਿਰੇ ਸੀ ਆਪਾਂ ਰਾਤ। ਚਲੋ ਚੱਲੀਏ ਫਿਰ। ਲਓ ਜੀ, ਇਸ ਮੁੰਡੇ ਦੇ ਹੋਟਲ ਵੀ ਇਹਨਾਂ ਦਾ ਬਾਹਰੇ।
ਹੋਰ ਹੁਣ ਚੱਲਣ ਦਾ ਹੀ ਫਾਇਦਾ ਹਨਾ, 10 ਤਾਂ ਵੱਜ ਗਏ। ਹੋਰ ਹੁਣ
ਅਤੇ ਹੁਣ ਆਪਾਂ ਪਾਉਣੇ ਆ ਚਾਲੇ, ਦਰਬਾਰ ਸਾਹਿਬ ਚੱਲਦੇ ਹਾਂ, ਦਿਖਾਉਣੇ ਤੁਹਾਨੂੰ ਹੋਲੇ ਮਹੱਲੇ ਦੀਆਂ ਪੂਰੀਆਂ ਤਿਆਰੀਆਂ ਕੀ ਨੇ ਉੱਥੇ, ਅਤੇ ਤੁਰਦੇ ਹਾਂ ਜੀ ਫਿਰ। ਚਲੋ ਰੂਮ ਚੈੱਕ ਆਊਟ ਕਰਾ ਦਈਏ ਆਪਾਂ ਤੁਹਾਨੂੰ। ਆਹ ਦੇਖ ਲੈ ਵੀਰੇ, ਰੂਮ ਦੇਖ ਲੈ ਆਪਣਾ, ਚੈੱਕ ਆਊਟ ਕਰ ਲਓ, ਠੀਕ ਆ। ਅਤੇ ਨਿਕਲਣ ਲੱਗਿਆ ਹੁਣ ਅਸੀਂ। ਲਓ ਜੀ, ਕਰਾਤਾ ਮੁੰਡੇ ਨੇ ਇੱਧਰ, ਸਫਾਈ ਵਾਲੇ ਵੀ ਨਾਲ ਦੀ ਨਾਲ ਆ ਗਏ, ਲੱਗਿਆ ਨਿਕਲਣ ਹੁਣ। ਚਲੋ ਵੀ ਤੁਰਦੇ ਹਾਂ ਹੁਣ ਆਪਾਂ। ਆ ਜਾ, ਬਾਹਰ ਬੰਦ ਕਰੀ, ਬਾਹਰ ਬੰਦ ਕਰੀ।
ਚੱਲ ਠੀਕ ਹੈ ਵੀਰੇ,
ਠੀਕ ਹੈ ਬਾਈ ਜੀ, ਓਕੇ ਬਾਈ ਜੀ, ਜ਼ਰੂਰ ਬਾਈ, ਜ਼ਰੂਰ ਜੀ।
ਦੇਵਾਂਗੇ ਤੈਨੂੰ ਫਿਰ ਮੌਕਾ, ਠੀਕ ਹੈ? ਓਕੇ ਭਰਾ। ਚਲੋ ਵੀ ਚੱਲਦੇ ਹਾਂ ਹੁਣ, ਬਾਹਰੇ ਚੱਲ ਕੇ ਮਿਲਦੇ ਹਾਂ ਆਪਾਂ ਤੁਹਾਨੂੰ। ਲੋ ਵੀ ਲੱਗਿਆ ਤੁਰਨ ਆਪਾਂ ਇੱਥੋਂ। ਆ ਇਹਦਾ ਘਰ ਆ ਮੁੰਡੇ ਦਾ, ਜਿਹਦੇ ਹੋਟਲ 'ਚ ਆਪਾਂ ਰੁਕੇ ਸੀ। ਤੇ ਬਸ ਗੱਡੀ ਸਾਈਡ 'ਤੇ ਕਰਾਉਂਦਾ ਮੁੰਡਾ ਤੇ ਨਿਕਲਦੇ ਹਾਂ ਫਿਰ ਆਪਾਂ। ਇਸ ਟਾਈਮ ਆਪਾਂ ਰੋਪੜ 'ਚ ਖੜ੍ਹੇ ਹਾਂ। ਲਓ ਜੀ, ਨਿਕਲੇ ਹਾਂ ਬਾਹਰ ਆਪਾਂ ਰੋਡ 'ਤੇ। 30 ਕੁ ਕਿਲੋਮੀਟਰ ਇੱਥੋਂ ਆਨੰਦਪੁਰ ਸਾਹਿਬ ਆ। ਰੋਪੜ ਤੋਂ ਨਿਕਲੇ ਆਏ ਆਪਾਂ ਬਾਹਰ। ਲਓ ਵੀ ਆਪਾਂ ਤਾਂ ਨਿਕਲਣ ਸਾਰ ਹੋਟਲ ਤੋਂ ਪਹਿਲਾਂ ਲੰਗਰ 'ਚ ਹੀ ਰੁਕੇ ਆ, ਭੁੱਖ ਲੱਗੀ ਪਈ ਆ। ਟਾਈਮ ਵੀ 10:45 ਦਾ ਹੋ ਗਿਆ ਤੇ ਦੇਖਦੇ ਹਾਂ ਲੰਗਰ ਪਾਣੀ ਛਕਦੇ ਹਾਂ। ਲਓ ਜੀ, ਆਪਾਂ ਜਾਂਦੇ ਜਾਂਦੇ ਪਹਿਲਾਂ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਚੱਲਦੇ ਹਾਂ। ਇਹ ਸਾਡਾ ਬੰਦਾ ਕਹਿੰਦਾ ਮੈਂ ਜਾਣਾ ਗੁਰਦੁਆਰਾ ਸਾਹਿਬ। ਥੋੜ੍ਹਾ ਟਾਈਮ ਪਹਿਲਾਂ ਵੀ ਮੈਂ ਆਇਆ ਸੀ, ਉਦੋਂ ਵੀ ਇਹ ਕਹਿੰਦਾ ਸੀ, ਕਹਿੰਦਾ ਮੈਂ ਜਾਣਾ, ਉਦੋਂ ਵੀ ਮੈਂ ਨਹੀਂ ਲੈ ਕੇ ਗਿਆ। ਅਤੇ ਹੁਣ ਇਹਨੂੰ ਗੇੜਾ ਕਢਾਉਣੇ ਆ, ਗੁਰਦੁਆਰਾ ਸਾਹਿਬ ਜਾਣਾ ਪਰਿਵਾਰ ਵਿਛੋੜਾ ਕਹਿੰਦਾ। ਅਤੇ ਪਹਿਲਾਂ ਆਪਾਂ ਗੁਰਦੁਆਰਾ ਪਰਿਵਾਰ ਵਿਛੋੜਾ ਹੀ ਚੱਲਦੇ ਹਾਂ।
ਲਓ ਜੀ, ਆਪਾਂ ਚੱਲੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੇ ਇਹ ਆ ਗਈ ਦਰਸ਼ਨੀ ਡਿਉਢੀ। ਕਰਾਉਣਾ ਤੁਹਾਨੂੰ ਗੁਰਦੁਆਰਾ ਸਾਹਿਬ ਚੱਲ ਕੇ ਦਰਸ਼ਨ। ਤੇ ਆਪਣਾ ਮਨ ਸੀ ਬਹੁਤ ਟਾਈਮ ਦਾ, ਇਹ ਭਰਾ ਆਪਣਾ ਆਪਾਂ ਨੂੰ ਲਈ ਆਇਆ ਇਸ ਵਾਰ।
ਲਓ ਵੀ ਸੰਗਤਾਂ ਕਾਫੀ ਜਾ ਰਹੀਆਂ ਨੇ।
ਪਹਿਲਾਂ ਤਾਂ ਕਦੇ ਮੰਨਿਆ ਨਹੀਂ, ਇਸ ਵਾਰ ਮੰਨ ਗਿਆ।
ਇਹ ਆ ਦਰਸ਼ਨੀ ਡਿਉਢੀ ਇਸ ਇੱਥੋਂ ਦੀ।
ਲਓ ਜੀ, ਸੰਗਤ ਬਹੁਤ ਜ਼ਿਆਦਾ ਜਾ ਰਹੀ ਆ ਤੇ ਆਪਾਂ ਵੀ ਮੈਂ ਬਾਬਾ ਜੀ ਦਾ ਲਵਾਈ ਜਾਈਏ ਹਾਜ਼ਰੀ ਇਸ ਵਾਰ ਤਾਂ। ਲਓ ਜੀ, ਥੱਲੋਂ ਦੀ ਬਣਾਇਆ ਰਸਤਾ।
ਸ਼ੈੱਡ ਪਾਏ ਹੋਏ ਨੇ ਇੱਥੇ। ਇੱਧਰ ਗੁਰਦੁਆਰਾ ਸਾਹਿਬ ਆ ਗਿਆ ਸਾਹਮਣੇ। ਸੰਗਤ ਦੇ ਜਾਣ ਲਈ ਉੱਪਰ
ਚੱਲਦਾ ਤੁੰਦਾ ਬਣਿਆ।
ਟ੍ਰੇਨ ਦੀ ਪਟੜੀ ਆ। ਇੱਥੇ ਮੀਂਹ ਕਣੀ ਤੇ ਸ਼ੈੱਡ ਪਾ ਰੱਖੇ ਨੇ ਵੀ ਆਹ ਨੀਚੋਂ ਦੀ ਜਿਹੜਾ ਬ੍ਰਿਜ ਨਿਕਲਦਾ ਵੀ ਇਹ 'ਤੇ ਪਾਣੀ ਨਾ ਰੁਕ ਸਕੇ। ਇਹ ਆ ਗਿਆ ਗੁਰਦੁਆਰਾ ਪਰਿਵਾਰ ਵਿਛੋੜਾ ਜੀ। ਲਓ ਜੀ, ਗੁਰਦੁਆਰਾ ਪਰਿਵਾਰ ਵਿਛੋੜਾ ਤੋਂ ਆਪਾਂ ਤੁਰ ਪਏ ਹਾਂ।
ਇੱਧਰ ਗੁਰੂ ਘਰ ਆ, ਦਰਬਾਰ ਸਾਹਿਬ। ਤੇ ਹੁਣ ਆਪਾਂ ਅੱਗੇ ਚੱਲ ਕੇ ਤੁਹਾਨੂੰ ਆਨੰਦਪੁਰ ਸਾਹਿਬ ਮਿਲਦੇ ਹਾਂ। ਰਸਤੇ ਦੇ ਵਿੱਚ ਵੀ ਦਿਖਾਵਾਂਗੇ ਜੇ ਕੁਝ ਖਾਸ ਹੋਇਆ ਦੇਖਣ ਨੂੰ।
ਚੱਲ ਭਾਈ। ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਤੇਰੀ ਆਸਰਾ।
ਲੰਘ ਜਾ।
ਲਓ ਜੀ, ਆਪਾਂ ਕੀਰਤਪੁਰ ਪਹੁੰਚ ਗਏ ਤੇ ਰੋਡ ਤੇ ਜਾਮ ਪੂਰਾ ਫੁੱਲ ਹੈਗਾ ਤੇ ਆਪਾਂ ਵੀ ਫਸ ਗਏ ਜਾਮ ਦੇ ਵਿੱਚ। ਹੁਣ ਦੇਖਦੇ ਹਾਂ ਕਦੋਂ ਤੱਕ ਖੁੱਲਦਾ, ਹੌਲੀ ਹੌਲੀ ਤੁਰੀ ਜਾਂਦੇ ਹੈਗੇ।
ਲਓ ਵੀ ਆ ਗਏ ਆਪਾਂ ਕੀਰਤਪੁਰ ਸਾਹਿਬ। ਸਾਡਾ ਮਾਣ ਸ੍ਰੀ ਕੀਰਤਪੁਰ ਸਾਹਿਬ।
ਖਾਲਸੇ।
ਉਹ ਤੱਕ ਲੰਬਾ ਜਾਮ ਆ। ਪਹੁੰਚ ਗਏ ਆਪਾਂ ਸ੍ਰੀ ਆਨੰਦਪੁਰ ਸਾਹਿਬ, ਪਾਰਕਿੰਗ ਦੇ ਵਿੱਚ ਖੜੇ ਆ, ਗੱਡੀਆਂ ਖੜਾਤੀਆਂ ਤੇ ਹੁਣ ਆਪਾਂ ਚੱਲਦੇ ਆਂ ਦਰਬਾਰ ਸਾਹਿਬ ਤੁਰ ਕੇ ਇੱਥੋਂ। ਬਣੇ ਰਹੋ ਵੀਡੀਓ ਨਾਲ। ਲਓ ਜੀ, ਆਪਾਂ ਐਂਟਰੀ ਕੀਤੀ ਆ ਕਿਲ੍ਹਾ ਆਨੰਦਗੜ੍ਹ ਵੱਲ ਦੀ। ਇੱਧਰ ਵਿਰਾਸਤ ਖਾਲਸਾ ਗਾ। ਇਕੱਠ ਦੇਖੋ, ਇਕੱਠ ਅੱਜ 16 ਤਰੀਕ ਆ, ਇਕੱਠ ਹਾਲੇ ਵੀ ਬਹੁਤ ਜ਼ਿਆਦਾ। ਜਿੰਨੀ ਸੰਗਤ ਜਾਈ ਜਾਂਦੀ ਆ ਹਾਲੇ ਉਨੀ ਹੀ ਆਈ ਜਾਂਦੀ ਆ। ਟਰੈਕਟਰ ਟਰਾਲੀਆਂ ਵੀ ਬਹੁਤ ਸਜਾ ਸਜਾ ਕੇ ਲਿਆਏ ਨੇ ਮੁੰਡੇ।
ਇੱਧਰ ਵਿਰਾਸਤ ਖਾਲਸਾ ਆ ਗਿਆ। ਟਰੈਕਟਰ ਟਰਾਲੀਆਂ। ਦੇਖੋ ਟਰੈਕਟਰ ਟਰਾਲੀਆਂ, ਇਕੱਠ ਹਾਲੇ ਵੀ ਬਹੁਤ ਜ਼ਿਆਦਾ। ਆਪਾਂ ਦਰਬਾਰ ਸਾਹਿਬ ਦੀ ਬੈਕ ਸਾਈਡ ਤੇ ਇੱਧਰ ਕਿਲ੍ਹਾ ਆਨੰਦਗੜ੍ਹ ਆ ਗਿਆ ਇਹ। ਦੇਖ ਸਕਦੇ ਹੋ ਤੁਸੀਂ ਕਿੱਡੇ ਚੌੜੇ ਚੌੜੇ ਟਾਇਰ ਪਵਾਏ ਨੇ ਮੁੰਡਿਆਂ ਨੇ ਟਰੈਕਟਰਾਂ ਦੇ। ਅਟਵਾਲ। ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਆ। ਚਲੋ ਇੱਧਰ ਦਰਬਾਰ ਸਾਹਿਬ ਆ, ਹੁਣ ਇੱਧਰ ਚੱਲਦੇ ਹਾਂ ਆਪਾਂ। ਲੋ ਬੱਚਿਆਂ ਦੇ ਖੇਡਣ ਵਾਲਾ ਵੀ ਸਮਾਨ ਲੱਗਿਆ ਹੋਇਆ ਇੱਥੇ।
ਆਪਾਂ ਤਾਂ ਵੀ ਬਾਈ ਆਏ।
ਆ ਗੱਡੀਆਂ ਬੱਚਿਆਂ ਦੇ ਖੇਡਣ ਨੂੰ। ਇੱਧਰ ਵੀ ਥੱਲੇ ਪਏ ਨੇ ਵਿਚਾਰੇ, ਗਰਮੀ ਬਹੁਤ ਜ਼ਿਆਦਾ। ਬਹੁਤ ਟਰਾਲੀ ਜਾ ਚੁੱਕੀ ਹੈ ਕੱਲ੍ਹ।
ਲਓ ਜੀ, ਇੱਧਰ ਆ ਗਈ ਭਾਈ ਬਚਿੱਤਰ ਸਿੰਘ ਦੀ ਸਰਾਂ ਤੇ ਇੱਧਰ ਨਾਲ ਇਹ ਸਰਾਂ ਨਵੀਂ ਬਣੀ ਆ। ਇਹਦਾ ਰੈਂਟ ਵੀ ਥੋੜ੍ਹਾ ਮਹਿੰਗਾ ਤੇ ਸਰਾਵਾਂ ਹੋਰ ਵੀ ਬਹੁਤ ਬਣੀ ਜਾਂਦੀਆਂ ਨੇ ਇੱਥੇ ਨਵੀਆਂ ਤੋਂ ਨਵੀਆਂ। ਲਓ ਵੀ ਆ ਗਏ ਆਪਾਂ ਦਰਬਾਰ ਸਾਹਿਬ ਕੋਲੇ। ਇਹ ਦਸ਼ਮੇਸ਼ ਦੀਵਾਨ ਹਾਲ ਆ, ਇੱਥੇ ਦੀਵਾਨ ਸਜਾਏ ਜਾਂਦੇ ਨੇ। ਇੱਧਰ ਫ੍ਰੀ ਮਾਲਸਾਂ ਦੀ ਸੇਵਾ ਚੱਲ ਰਹੀ ਆ। ਲਓ ਜੀ, ਮਾਈਆਂ ਮਾਲਸਾਂ ਕਰਾਈ ਜਾਂਦੀਆਂ ਨੇ।
ਚੱਲ ਟੇਕੇ ਮੱਥਾ। ਉਧਰੋਂ ਹੀ ਮੈਨੂੰ ਲਾ ਪੁਲਿਸ ਵਾਲੀ ਜਾਣ ਨੂੰ
ਲਓ ਵੀ ਦਰਬਾਰ ਸਾਹਿਬ ਦੀ ਸਜਾਵਟ ਦਿਖਾਉਣੇ ਆ ਤੁਹਾਨੂੰ। ਮੱਥਾ ਇਕੱਠ ਬਹੁਤ ਆ,
ਕੋਈ ਨਾ ਤੈਨੂੰ ਹੁਣ ਇੰਨੇ ਇੰਨੇ
ਸੰਗਤ ਬਹੁਤ ਪਹੁੰਚੀ ਹੋਈ ਅੱਜ ਵੀ। 16 ਤਰੀਕ ਅੱਜ। ਦਰਬਾਰ ਸਾਹਿਬ ਦੀਆਂ ਸਜਾਵਟਾਂ ਦੇਖੋ। ਚੱਲੀਆਂ ਨੇ ਗੁਰੂ ਦੀਆਂ ਫੌਜਾਂ।
ਫਿਰ ਐ ਗਲੀ ਨੂੰ ਹੋ ਚੱਲ ਚੱਲ ਥੱਲੇ ਜੋ ਮਰਜ਼ੀ ਲੈ ਲਓ ਭਰਾਵਾ। ਥੱਲੇ ਵੇਖੀ ਕਹਾਂ ਉਹ ਬਾਅਦ ਚ ਕਰਾਉਨੇ, ਰੁਕ ਜਾ। ਪੱਤੇ ਲਾਉਣੇ ਵੱਜੀ ਜਾਂਦੇ।
ਇਹ ਸਿੱਧੀ ਚੜ੍ਹਾਈ ਚੜ੍ਹਦੀ ਆ। ਹੁਣ ਆਪਾਂ ਇੱਧਰ ਨੀਚੇ ਨੂੰ ਜਾ ਰਹੇ ਹਾਂ।
ਪ੍ਰਿੰਟ ਆਊਟ ਨਿਕਾਲਣਾ ਥਾ ਤੇ ਵਹਾਂ।
ਟੁੱਟੇ ਜੋੜੇ ਗੰਢਾਉਣ ਦੀ, ਬੈਗਾਂ ਤੇ ਪੈਂਟਾਂ ਨੂੰ ਜਿੱਪਾਂ ਲਵਾਉਣ ਦੀ, ਪਾਟੇ ਕੱਪੜੇ ਸਿਲਾਈ ਕਰਾਉਣ ਦੀ ਵਾਹਿਗੁਰੂ ਫ੍ਰੀ ਸੇਵਾ।
ਜੀ ਬੂਟ ਪਾਲਸ਼ ਕਰੇ ਜਾਂਦੇ ਨੇ।
ਟੁੱਟੇ ਜੋੜੇ ਗੰਢਾਉਣ ਦੀ, ਬੈਗਾਂ ਤੇ ਪੈਂਟਾਂ ਨੂੰ ਜਿੱਪਾਂ ਲਵਾਉਣ ਦੀ, ਪਾਟੇ ਕੱਪੜੇ ਸਿਲਾਈ ਕਰਾਉਣ ਦੀ ਵਾਹਿਗੁਰੂ ਫ੍ਰੀ ਸੇਵਾ, ਫ੍ਰੀ ਸੇਵਾ, ਫ੍ਰੀ ਸੇਵਾ। ਟੁੱਟੇ ਜੋੜੇ ਗੰਢਾਉਣ ਦੀ, ਬੈਗਾਂ ਤੇ ਪੈਂਟਾਂ ਨੂੰ ਜਿੱਪਾਂ ਲਵਾਉਣ ਦੀ, ਪਾਟੇ ਕੱਪੜੇ ਸਿਲਾਈ ਕਰਾਉਣ ਦੀ ਵਾਹਿਗੁਰੂ ਫ੍ਰੀ ਸੇਵਾ, ਫ੍ਰੀ ਸੇਵਾ, ਫ੍ਰੀ ਸੇਵਾ। ਟੁੱਟੇ ਜੋੜੇ ਗੰਢਾਉਣ ਦੀ, ਬੈਗਾਂ ਤੇ ਪੈਂਟਾਂ ਨੂੰ ਜਿੱਪਾਂ ਲਵਾਉਣ ਦੀ, ਪਾਟੇ ਕੱਪੜੇ ਸਿਲਾਈ ਕਰਾਉਣ ਦੀ ਵਾਹਿਗੁਰੂ ਫ੍ਰੀ ਸੇਵਾ, ਫ੍ਰੀ ਸੇਵਾ, ਫ੍ਰੀ ਸੇਵਾ। ਟੁੱਟੇ ਜੋੜੇ ਗੰਢਾਉਣ ਦੀ, ਬੈਗਾਂ ਤੇ ਪੈਂਟਾਂ ਨੂੰ ਜਿੱਪਾਂ ਲਵਾਉਣ ਦੀ।
ਲਓ ਜੀ, ਦੇਖੋ ਸਜਾਵਟ ਹੋਈ ਦਰਬਾਰ ਸਾਹਿਬ ਦੀ। ਇਕੱਠ ਬਹੁਤ ਜ਼ਿਆਦਾ ਆ, ਉੱਪਰ ਤਾਂ ਆਪਾਂ ਨੂੰ ਜਾਣ ਦਾ ਮੌਕਾ ਮਿਲਿਆ ਨਹੀਂ ਹੈਗਾ।
ਲੈ ਹੁਣ ਅਸੀਂ ਹੌਲੀ।
ਦੇਖੋ ਬਈ, ਇਹ ਸਿੱਧੀ ਚੜ੍ਹਾਈ ਆ, ਚੜ੍ਹਨ ਵਾਲਿਆਂ ਨੂੰ ਬਹੁਤ ਔਖਾ ਇੱਥੋਂ। ਲਓ ਵੀ, ਗੁਰੂ ਦੀਆਂ ਫੌਜਾਂ ਆਉਂਦੀਆਂ ਨੇ ਚੜ੍ਹੀਆਂ। ਇਹੀ ਵੱਖਰਾ ਕੁਝ ਦੇਖਣ ਵਾਲਾ ਹੁੰਦਾ ਇੱਥੇ। ਆਪਾਂ ਹੋਲੇ ਮਹੱਲੇ ਤੇ ਪਹਿਲੀ ਵਾਰ ਆਏ ਹਾਂ, ਪਰ ਅੱਧਾ ਮੇਲਾ ਵਿਛੜ ਚੁੱਕਿਆ ਹੁਣ। ਵਾਹਿਗੁਰੂ ਨੇ ਟਾਈਮ ਦਿੱਤਾ ਕਦੇ, ਅਗਲੇ ਹੋਲੇ ਮਹੱਲੇ ਤੇ ਪਹੁੰਚਾਂਗੇ, ਫਿਰ ਆਪਾਂ ਪੂਰਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਚੱਲੀਆਂ ਨੇ ਘੋੜੇ ਤੇ ਫੌਜਾਂ। ਇਹ ਆ ਬੁੱਢਾ ਦਲ। ਲਓ ਜੀ, ਆ ਗਏ ਪਾਰਕਿੰਗ ਕੋਲੇ। ਇਹ ਚੱਲੀਆਂ ਨੇ ਗੁਰੂ ਦੀਆਂ ਫੌਜਾਂ।
ਆ ਗਏ ਬਸ, ਲੰਘੇ ਆ ਗਏ ਆਪਾਂ।
ਚਲੋ ਬਸ ਪਾਉਣੇ ਆ ਚਾਲੇ ਹੁਣ ਘਰਾਂ ਨੂੰ ਆਪਾਂ। ਲਓ ਵੀ ਦੇਖੋ ਮੂਹਰੇ ਕੀ ਜਾ ਰਿਹਾ। ਆਹ ਕੁਛ ਦੇਖਣ ਵਾਲਾ ਹੁੰਦਾ ਬਸ ਇੱਥੇ। ਸਾਡੇ ਕੋਲ ਜਵਾਬ ਆ ਇੱਕ ਹਰ। ਲਓ ਜੀ,
ਲਓ ਜੀ, ਸੰਗਤਾਂ ਹੋਲੇ ਮਹੱਲੇ ਤੇ ਆਈਆਂ ਇੱਥੇ ਆਪਣੇ ਕੀਰਤਪੁਰ ਨਦੀ 'ਚ ਧੋ ਰਹੀ ਆ ਮਸ਼ੀਨਰੀ, ਧੋ ਰਹੇ ਨੇਗੇ ਟਰਾਲੀਆਂ ਟੱਪੇ ਤੇ ਮੌਜ ਮਸਤੀਆਂ ਕਰ ਰਹੇ ਨੇ, ਨਾਲੇ ਟਰੈਕਟਰਾਂ ਨੂੰ ਵੀ ਧੋ ਰਹੇ ਨੇਗੇ, ਆਪ ਵੀ ਨਹਾਈਆਂ ਧੋਈਆਂ ਕਰਨ ਲੱਗੇ ਹੋਏ ਨੇਗੇ। ਲਓ ਜੀ, ਇੱਧਰ ਦੇਖ ਲਓ, ਫੁੱਲ ਰੌਣਕ ਲਾਈ ਪਈ ਆ 15 ਨੇ, ਟਿਕਦੇ ਕਾਹਨੂੰ ਨੇ। ਆ ਵਿੱਚ ਖੜੇ ਪਟਾਕੇ ਵੀ ਪਾਈ ਜਾਂਦੇ ਨੇ ਬੁਲਟਾਂ ਦੇ, ਕਾਹਨੂੰ ਸੰਗਤ ਟਿਕਦੀ ਹੈ ਜੀ।
ਲੋ ਵੀ ਟਰੈਕਟਰਾਂ ਦੇ ਟਾਇਰ ਖੋਲੀ ਬੈਠੇ ਨੇ ਮਾਂ ਦੇ ਪੁੱਤ ਇੱਥੇ।
ਜਾ ਆਵੇ ਟਾਇਰ
ਫੋਰਡ ਦਾ ਟਾਇਰ ਖੋਲੀ ਬੈਠੇ ਨੇ। ਇੱਧਰ ਨਹਾਉਣ ਲੱਗੇ ਹੋਏ ਨੇ। ਗਰਮੀ ਵੀ ਬਹੁਤ ਜ਼ਿਆਦਾ ਆ। ਟਰੈਕਟਰ ਟਰਾਲੀਆਂ ਸਭ ਵਿੱਚ ਵਾੜੀ ਬੈਠੇ ਨੇ। ਇਹ ਸ੍ਰੀ ਕੀਰਤਪੁਰ ਸਾਹਿਬ ਲਵੇ ਜਿਹੜੀ ਆਹ ਨਹਿਰਾਂ ਨਿਕਲਦੀਆਂ ਨੇ ਦੋ, ਤੇ ਮੇਨ ਰੋਡ ਉੱਤੋਂ ਦੀ ਪੁਲ ਉੱਤੋਂ ਦੀ ਨੀਚੇ ਦੀ ਲੰਘਦਾ ਪਾਣੀ ਜਿਹੜਾ, ਉੱਥੇ ਖੜੇ ਆ ਆਪਾਂ।
ਮੋਟਰਸਾਈਕਲ ਬੜੀ ਨਜ਼ਾਰੇ ਹੀ ਲੈਂਦੇ ਆ ਜਨਤਾ, ਨਜ਼ਾਰੇ ਨਜ਼ਾਰੇ ਲੈਣੀ ਲੈਣੇ ਆਹ ਵੀ ਦੇਖਦੇ ਨੇ ਪੰਜਾਬੀ। ਪੰਜਾਬੀ ਆਹ ਨੰਬਰ ਵਾਲਾ ਕੰਮ ਨੰਬਰ ਸਾਡੇ ਬਹੁਤ ਲੱਗੇ ਜਿਹੜਾ ਬਣਾਇਆ ਪਾਇਆ।
ਡਰਦੇ ਨਹੀਂ ਹੈਗੇ ਮਾਂ ਦੇ ਪੁੱਤ।
ਲਓ ਵੀ ਮੌਸਮ ਵੀ ਪੂਰਾ ਸਾਫ਼ ਆ, ਪਹਾੜੀ ਏਰੀਆ ਸਾਰਾ ਦਿਸ ਰਿਹਾ। ਕੱਲ੍ਹ ਤਾਂ ਇੱਥੇ ਕਿਣਮਣ ਹੋ ਕੇ ਹਟਿਆ, ਬੱਦਲਵਾਈ ਸੀ, ਮੀਂਹ ਪੈ ਕੇ ਹਟਿਆ।
ਟਾਇਰ ਖੋਲੀ ਬੈਠੇ ਆ। ਉਹ ਦੇਖਦੀ ਹੈ ਜਨਤਾ। ਜਨਤਾ ਦੇ ਲੱਛਣ।
ਲਓ ਦੇਖ ਲਓ ਜੱਫੇ ਲੱਗਦੇ ਇਹਨਾਂ ਦੇ। ਚੱਕ ਲਿਆ।
ਆਹ ਤੋਰੀ ਵਾਂਗ ਚੱਕ ਲਿਆ। ਆ ਚੋਜ ਕਰਦੇ ਭਾਜੀ, ਧੱਕਾ ਕਰੀ ਜਾਂਦੇ।
ਹੁਣ ਉੱਧਰ ਕਿਹੜਾ ਜਾਊ, ਹੁਣ ਉੱਧਰ ਹੋ ਗਿਆ।
ਉਹਦਾ ਉਹ ਚੱਲਦੇ ਆ, ਕੀ ਕਹਿੰਦੇ ਹੁੰਦੇ ਉਹਨੂੰ, ਉਹ ਬਦਾਮਾਂ ਵਾਲੀ ਕੀ ਕਹਿੰਦੇ ਹੁੰਦੇ ਨੇ ਯਾਰ, ਮੈਂ ਨਾ ਚੀਜ਼ ਦਾ ਨਾਂ ਭੁੱਲ ਗਿਆ। ਉਹਦੇ ਘੋਟਾ ਚੱਲਦਾ ਉਧਰ, ਉਹ ਸੱਟ ਲਿਆ। ਉਹ ਜ਼ੋਰ ਲਵਾਤਾ ਸਾਰਾ।
ਨਹੀਂ ਛੱਡਦਾ।
ਭਾਜੀ ਧੱਕਾ ਹੋ ਗਿਆ।
ਚਲੋ ਬਈ ਚੱਲੀਏ ਕਰਾਂ। ਆਹ ਟਰੈਕਟਰ ਵਾਲੇ ਨੇ ਮੁੰਡੇ, ਇਹ
ਹਾਂ, ਚੱਪਲਾਂ ਵੀ ਦੇਖ ਕਿਵੇਂ ਲਾ ਕੇ ਸੱਟ ਗਏ ਹੁਣ। ਇੱਧਰ ਦੇਖ ਕੇ ਚਾੜ ਚੰਗਾ, ਮੈਨੂੰ ਤਾਂ ਉਹੀ ਲੱਗਦਾ।
ਜ਼ਿਆਦਾ ਔਖੇ ਹੋਏ ਲੱਗਦੇ ਨੇ। ਲਓ ਬਈ ਸੰਗਤਾਂ ਖਿੱਚੀ ਜਾਂਦੀਆਂ ਨੇ ਕੰਮ ਨੂੰ। ਚਲੋ ਬਈ ਚੱਲੀਏ। ਪੰਪ ਤੇ ਰੁਕੇ ਸੀ ਆਪਾਂ ਹਲਕੇ ਫੁਲਕੇ ਹੋਣ ਲਈ। ਚਲੋ ਹੁਣ ਅੱਗੇ ਚੱਲ ਕੇ ਮਿਲਦੇ ਹਾਂ। ਵੀ ਆਪਾਂ ਪਹੁੰਚ ਗਏ ਆਪਣੇ ਸ਼ਹਿਰ 'ਚ, ਸ਼ੇਰਪੁਰ। ਸ਼ੇਰਪੁਰ ਆ ਗਏ ਆਪਾਂ। ਟਾਈਮ ਵੱਜ ਗਿਆ 8।
ਹਨੇਰਾ ਹੋ ਗਿਆ। ਆਪਾਂ ਦੋ ਢਾਈ, ਢਾਈ ਕੁ ਵਜੇ ਦੇ ਤੁਰੇ ਹੋਏ ਹਾਂ ਆਨੰਦਪੁਰ ਸਾਹਿਬ ਤੋਂ ਅਤੇ ਸ਼ੇਰਪੁਰ ਆ ਗਏ ਆਪਾਂ। ਇੱਥੋਂ ਦੁੱਧ ਲੈ ਕੇ ਜਾਣਾ ਫੜ ਕੇ ਅਤੇ ਲੱਗਦੇ ਹੱਥ ਮੈਂ ਕਿਹਾ ਦੁੱਧ ਫੜ ਲਈਏ ਪਹਿਲਾਂ, ਫੇਰ ਹੀ ਘਰੇ ਚੱਲਾਂਗੇ। ਅਤੇ ਦੁੱਧ ਫੜਨ ਆ ਗਏ ਜੀ ਆਪਾਂ ਪਹਿਲਾਂ। ਲੱਗਦਾ ਲੁੱਕ ਪਾ ਗਏ ਹਨਾ ਸੜਕ ਦੇ ਉੱਤੇ ਵੀ। ਡੈਰੀ ਵੀ ਬੰਦ ਹੋਣ ਵਾਲੀ ਆਪਣੀ। ਫੋਨ ਕੀਤਾ ਸੀ ਮੁੰਡੇ ਨੂੰ, ਕਹਿੰਦਾ 8:15 ਤੋਂ ਪਹਿਲਾਂ ਪਹਿਲਾਂ ਆ ਜੀ।
ਕੀ ਜਾਂਦੇ ਨੇ ਡੈਰੀ ਆ, ਚੱਕ ਤੇ ਢੋਲ ਚੱਕੀ ਜਾਂਦੇ ਨੇ।
ਲਓ ਵੀ ਡੈਰੀ 'ਚ ਆ ਗਏ।
ਹੌਲੀ ਜਾਈ। ਓ ਵਾਹਿਗੁਰੂ ਸਤਨਾਮ।
ਹੋਰ ਵੀ ਲਾਡੀ
ਬਾਲਟੀ ਵਾਲਾ ਵੀ ਨਹੀਂ ਹੈਗਾ। ਲਾ ਦੇਣਾ।
ਦਹੀਂ ਵੀ ਪਾਈ ਤੇ ਮੈਂ ਕਹਿੰਦਾ ਕਿਲੋ
ਕਿਲੋ ਦਹੀਂ ਦੇ ਦੇ।
ਤਾਜ਼ੀ ਹੋਊ। ਦਹੀਂ ਵੀ ਪਾਈ ਦੇ ਮੈਂ ਤਾਂ ਕਹਿੰਦਾ ਕਿਲੋ। ਲਓ ਵੀ ਪਹੁੰਚ ਗਏ ਹਾਂ ਘਰੇ ਆਪਾਂ, ਆ ਗਏ ਹਾਂ। ਟਾਈਮ ਵੱਜ ਗਿਆ 8:40 ਹੋ ਗਏ। ਚਲੋ ਗੱਡੀ ਖੜਾ ਦਈਏ, ਫਿਰ ਕਰਦੇ ਹਾਂ ਗੱਲ। ਲਓ ਜੀ, ਆਪਾਂ ਆ ਗਏ ਸੀ ਘਰੇ ਆਨੰਦਪੁਰ ਸਾਹਿਬ ਤੋਂ ਅਤੇ ਗੱਲਾਂ ਬਾਤਾਂ ਕਰੀ ਗਏ। ਮੰਮੀ ਹੋਰੇ ਬਾਹਰ ਬਾਹਰ ਬੈਠੇ ਸੀ। ਟਾਈਮ ਵੀ ਹੁਣ 11 ਵੱਜ ਗਿਆ ਰਾਤ ਦੇ ਅਤੇ ਬੈਠੇ ਰਹੇ ਉੱਧਰ, ਗੱਲਾਂ ਬਾਤਾਂ ਮਾਰੀ ਗਏ। ਰੋਟੀ ਪਾਣੀ ਖਾ ਕੇ ਹਟੇ ਹਾਂ ਹੁਣ ਅਤੇ ਹੁਣ ਪੈਣ ਲੱਗੇ ਹਾਂ ਬਸ। ਠੀਕ ਹੈ ਜੀ, ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਆ ਅਤੇ ਵੀਡੀਓ ਦੇ ਵਿੱਚ ਆਪਾਂ ਹੋਰ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਜੀ, ਅਤੇ ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਤੁਹਾਡੇ ਸਬਸਕ੍ਰਾਈਬ ਕਰਨ ਨਾਲ ਆਪਣਾ ਹੌਸਲਾ ਵੱਧਦਾ ਅਤੇ ਵੀਡੀਓ ਨੂੰ ਹੋਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਨਾ, ਨਵੇਂ ਨਵੇਂ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਅਤੇ ਚਲੋ ਠੀਕ ਹੈ ਜੀ, ਹੁਣ ਫਿਰ ਪੈਣ ਲੱਗੇ ਹਾਂ।
ਮਿਲਦੇ ਹਾਂ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ। ਅੱਜ ਦੀ ਵੀਡੀਓ ਆਪਣੀ ਇੱਥੋਂ ਤੱਕ ਸੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਨੂੰ ਦੇਖਣ ਲਈ, ਅਤੇ ਮਿਲਦੇ ਹਾਂ ਫਿਰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ।